ਸਮੁੱਚੀ ਸੰਗਤ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ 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 ਮੁਬਾਰਕਾਂ। ਆਓ ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਜੋ ਸਾਡੇ ਆਪਸ ਦੇ ਵਿੱਚ ਨਫ਼ਰਤ ਆ, ਜੋ ਵੈਰ ਵਿਰੋਧ ਆ, ਉਸ ਨੂੰ ਆਪਾਂ ਖਤਮ ਕਰੀਏ।
ਬਾਬਾ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗਰੀਬਾਂ ਦੇ ਮਸੀਹਾ, ਇਸਤਰੀ ਜਾਤੀ ਦੇ ਮੁਕਤੀਦਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ। ਅੱਜ ਲਾਪਰਾਂ ਵਿਖੇ ਅੰਬੇਦਕਰ ਭਵਨ ਬਹੁਤ ਸੋਹਣਾ ਬਣਾਇਆ ਗਿਆ। ਅੱਜ ਇੱਥੇ ਪੂਰੀ ਸੰਗਤ ਵੱਲੋਂ, ਪੂਰੀ ਪੰਚਾਇਤ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਗਿਆ। ਸਮੁੱਚੀ ਸੰਗਤ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ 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 ਮੁਬਾਰਕਾਂ। ਆਓ ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਜੋ ਸਾਡੇ ਆਪਸ ਦੇ ਵਿੱਚ ਨਫ਼ਰਤ ਆ, ਜੋ ਵੈਰ ਵਿਰੋਧ ਆ, ਉਸ ਨੂੰ ਆਪਾਂ ਖਤਮ ਕਰੀਏ। ਜਿਹੜਾ ਅਸੀਂ ਅੱਜ ਵੀ ਮੰਦਰਾਂ ਦੇ ਵਿੱਚ ਜਦੋਂ ਨੀਵੀਂ ਜਾਤ ਦੇ ਜਿਹੜੇ ਲੋਕ ਨੇ, ਜਦੋਂ ਉੱਥੇ ਲੀਡਰ ਨੇ, ਭਾਵੇਂ ਉਹ ਕਿੱਡੇ ਵੱਡੇ ਮਰਜ਼ੀ ਅਹੁਦੇ ਤੇ ਨੇ, ਜਦੋਂ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਗੰਗਾ ਜਲ ਦੇ ਨਾਲ ਧੁਲਾਇਆ ਜਾਂਦਾ। ਜਦੋਂ ਅੱਜ ਵੀ ਜਿਹੜੇ ਛੋਟੀ ਜਾਤਾਂ ਦੇ ਜਿਹੜੇ ਲੋਕ ਜਦੋਂ ਚੁਣ ਕੇ ਉਹ ਵਿਧਾਨ ਸਭਾ 'ਚ ਜਾਂਦੇ ਨੇ ਤੇ ਉਹਨਾਂ ਨੂੰ ਮਟੀਰੀਅਲ ਆਖਿਆ ਜਾਂਦਾ, ਇਦਾਂ ਦੀ ਸੋਚ ਨੂੰ ਆਪਾਂ ਖਤਮ ਕਰੀਏ। ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਬਣਾਈਏ ਤਾਂ ਕਿ ਜਿਹੜਾ ਸਾਡਾ ਦੇਸ਼ ਆ, ਉਹ ਬਾਬਾ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲ ਕੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਸੋਚ ਨੂੰ ਸਾਰੇ ਜਣੇ ਆਪਾਂ ਘਰ ਘਰ ਦੇ ਵਿੱਚ ਲੈ ਕੇ ਜਾਈਏ।
ਬੀਤੇ ਦਿਨੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ ਬਾਬਾ ਸਾਹਿਬ ਦੇ ਤਸਵੀਰ ਦੇ ਉੱਪਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੁਰਪਤਵੰਤ ਸਿੰਘ ਪੰਨੂ ਵੱਲੋਂ ਜੋ ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਭੱਦੀ ਟਿੱਪਣੀ ਕੀਤੀ ਗਈ ਹੈ, ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਅਸੀਂ ਅੱਜ ਸਾਰੇ ਜਾਣੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿੱਥੇ ਪ੍ਰਤਿਮਾ ਲੱਗੀ ਆ, ਜਿੱਥੇ ਉਹਨਾਂ ਦੀ ਫੋਟੋ ਆ, ਅਸੀਂ ਉਹਨਾਂ ਨੂੰ ਫੁੱਲ ਮਾਲਾਵਾਂ ਪਹਿਨਾ ਰਹੇ ਹਾਂ ਔਰ ਉਹਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਨੇ ਜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲ ਮਾੜੀ ਅੱਖ ਨਾਲ ਵੀ ਦੇਖਿਆ ਤਾਂ ਉਹਦੀ ਅਸੀਂ ਅੱਖ ਕੱਢ ਲਿਆਂਗੇ, ਕਿਉਂਕਿ ਅਸੀਂ ਉਸ ਬਾਬਾ ਸਾਹਿਬ ਦੇ ਪੈਰੋਕਾਰ ਆ ਅਸੀਂ। ਬਾਬਾ ਸਾਹਿਬ ਦੀ ਹਮੇਸ਼ਾ ਸੇਧ ਲੈ ਕੇ ਇਹਨਾਂ ਨੂੰ ਤਾੜਨਾ ਕਰਦੇ ਆ ਕਿ ਉਹ ਕਦੇ ਵੀ ਜਿਹੜਾ ਹੈਗਾ ਇਦਾਂ ਦੇ ਫੁੱਟ ਪਾਊ ਬਿਆਨ ਨਾ ਦੇਣ, ਕਿਉਂਕਿ ਸਿੱਖੀ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਹਿੱਕ ਨਾਲ ਲਾਇਆ ਸੀ। ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਕਿ "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ।" ਗੁਰੂ ਸਾਹਿਬ ਨੇ ਸਾਡੇ ਵੱਲ ਹੀ ਉਹਨਾਂ ਨੇ ਹਮੇਸ਼ਾ ਨੀਵਿਆਂ ਨੂੰ, ਨਿਤਾਣਿਆਂ ਨੂੰ ਉਹਨਾਂ ਨੇ ਪਹਿਲ ਦਿੱਤੀ ਆ। ਸੋ ਇਸ ਲਈ ਇਦਾਂ ਦੀ ਜਿਹੜੀਆਂ ਗੱਲਾਂ ਕਰਨ ਵਾਲੇ ਜਿਹੜੇ ਲੋਕ ਨੇ, ਉਹ ਨਫ਼ਰਤੀ ਤਾਂ ਹੋ ਸਕਦੇ ਆ, ਪਰ ਉਹ ਕਿਸੇ ਧਰਮ ਦੇ ਪੈਰੋਕਾਰ ਨਹੀਂ ਹੋ ਸਕਦੇ। ਇਹਨੂੰ ਅਸੀਂ ਲੱਖ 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 ਲਾਹਣਤਾਂ ਪਾਉਂਦੇ ਆ ਇਦਾਂ ਦੇ ਬੰਦੇ ਨੂੰ।
ਸਰ, ਬਾਜਵਾ ਸਾਹਿਬ ਦਾ ਬਿਆਨ, ਇੱਕ ਟੀਵੀ ਚੈਨਲ ਉਹਨਾਂ ਨੇ ਇੰਟਰਵਿਊ ਦਿੱਤੀ, ਉਹਨਾਂ ਨੇ ਕਿਹਾ ਵੀ 18 ਬੰਬ ਚੱਲ ਗਏ ਤੇ 32 ਬੰਬ ਰਹਿ ਗਏ। ਕੀ ਕਹੋਗੇ ਇਹਦੇ ਬਾਰੇ?
ਦੇਖੋ, ਬਾਜਵੇ ਦੇ ਉੱਤੇ ਕੱਲ FIR ਹੋ ਗਈ ਆ, ਕਿਉਂਕਿ ਇਦਾਂ ਦੇ ਬੰਦੇ ਜਿਹੜੇ ਭੜਕਾਊ ਬਿਆਨ ਦਿੰਦੇ ਆ। ਇਹ ਉਹੀ ਬੰਦਾ ਜਿਹਨੇ ਸਾਡੇ MLA ਨੂੰ ਵੀ ਮਟੀਰੀਅਲ ਕਿਹਾ ਸੀ। ਮੈਨੂੰ ਲੱਗਦਾ ਕਿ ਉਦੋਂ ਵੀ ਇਹਦੇ ਉੱਤੇ ਪਰਚਾ ਹੋਣਾ ਚਾਹੀਦਾ ਸੀ, ਇੱਕ ਸਮਾਜ ਦੇ ਬੰਦੇ ਉੱਤੇ ਇਦਾਂ ਦੀ ਗੱਲ ਕਰਨੀ। ਤੇ ਅੱਜ ਜੇ ਉਹਨੇ, ਮੈਨੂੰ ਲੱਗਦਾ ਕਿ ਜੇ ਉਹਨੂੰ ਪਤਾ ਸੀ ਵੀ ਇੰਨੇ ਬੰਬ ਆਏ ਸੀ, ਇਹਦਾ ਮਤਲਬ ISI ਦੇ ਨਾਲ ਉਹਦਾ ਸਬੰਧ ਆ, ਉਹਦਾ ਪਾਕਿਸਤਾਨ ਦੇ ਨਾਲ ਸਬੰਧ ਆ। ਇਹ ਸਬੰਧਾਂ ਦੀ ਜਾਂਚ ਹੋਣੀ ਚਾਹੀਦੀ ਆ। ਜੇ ਉਹਨੇ ਉਦਾਂ ਹੀ ਕਿਹਾ ਸੀ ਤਾਂ ਫਿਰ ਉਹਨੇ ਭੜਕਾਹਟ ਪੈਦਾ ਕੀਤੀ ਆ, ਭੜਕਾਹਟ ਪੈਦਾ ਕਰਨ ਦਾ ਪਰਚਾ ਹੋਣਾ ਚਾਹੀਦਾ। ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਦਾਂ ਦੇ ਬੰਦੇ ਨੂੰ ਅੱਜ ਨੱਥ ਪਾਈ ਆ। ਨੱਥ ਪਾ ਕੇ ਉਹਨੂੰ ਦੱਸਿਆ ਕਿ ਪੰਜਾਬ ਦਾ ਜਿਹੜਾ ਵੀ ਬੰਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਸਖਤੀ ਨਾਲ ਨਿਪਟਿਆ ਜਾਊਗਾ।